ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ ਤੇ Instagram page ਤੇ ਨਾਲ Facebook page ਤੇ ਕਰਦਾ ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਅੱਜ ਦੇ ਸੂਟ ਜਿਹੜੇ ਆਉਣ ਵਾਲੇ ਜੇ ਬਿਨਾਂ ਦੁਪੱਟੇ ਤੋਂ ਨੇ, ਬਹੁਤ ਜ਼ਿਆਦਾ ਪਿਆਰੇ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਫੈਬਰਿਕ ਆਊਗਾ ਜੇ ਇਹਨਾਂ ਦਾ, ਕੀ ਇਹਨੂੰ ਕਹਿੰਦੇ ਹੁੰਦੇ ਆ, ਚਾਕਲੇਟ ਸ਼ਿਮਰ ਦਾ ਕਾਟਨ ਵਾਲਾ। ਇੱਕ ਇਹਦੇ ਵਿੱਚ ਸਰਦੀਆਂ ਵਾਲੀ ਚਾਕਲੇਟ ਸ਼ਿਮਰ ਆਈ ਸੀ, ਦੋਵਾਂ ਦਾ ਡਿਫਰੈਂਸ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਆ ਗਈ ਜੇ ਗਰਮੀਆਂ ਵਾਲੀ ਚਾਕਲੇਟ ਸ਼ਿਮਰ, ਜਿਹੜੀ ਇਹਨਾਂ ਦਿਨਾਂ ਦੇ ਵਿੱਚ ਬੜੇ ਆਰਾਮ ਨਾਲ ਪੈ ਜਾਂਦੀ ਆ। ਬੁਟੀਕ ਦੇ ਸੂਟ ਜੇ, ਓਰੀਜਨਲ ਬੁਟੀਕ ਸੂਟ ਜਿਹੜੇ ਹੁੰਦੇ ਆ, ਉਹ ਵਾਲੇ ਸੂਟ ਤਿਆਰ ਹੋਏ ਬਿਨਾਂ ਦੁਪੱਟਿਆਂ ਤੋਂ। ਉਹਦੇ ਰੇਟ ਐਂਡ ਲੈਵਲ the rate ਆਊਗਾ ਜੇ, ਤੇ ਚੈੱਕ ਕਰਿਓ। ਆਜੋ ਤੁਹਾਨੂੰ ਮੈਂ ਪਹਿਲਾਂ ਹਾਈਲਾਈਟ ਦਿਖਾ ਦਿੰਦਾ ਇਹਨਾਂ ਦੀ। ਆਹ ਵੇਖਿਓ ਸੂਟ ਤੇ ਆਹ ਚੈੱਕ ਕਰਿਓ ਕਲਰ ਤੇ ਕਢਾਈਆਂ ਤੇ ਆਹ ਸਾਰੇ ਜਿੰਨੇ ਵੀ ਆ, ਸਾਰੇ ਬੁਟੀਕ ਸਟਾਈਲ ਦੇ ਵਿੱਚ ਜੇ, ਬੁਟੀਕ ਵਰਕ ਵਾਲੇ ਸਾਰੇ ਜਿੰਨੇ ਵੀ ਆ ਸੂਟ। ਤੇ ਇਹ ਤੁਹਾਨੂੰ ਆਪਾਂ ਦੇ ਦੇਣੇ ਆ ਬੜੇ ਸਸਤੇ ਜਿਹੇ ਰੇਟਾਂ ਦੇ ਨਾਲ। ਤੇ ਸਾਰੇ ਵਰਕ ਆਊਗਾ ਜੇ ਹਰ ਇੱਕ ਸੂਟ ਦੇ ਉੱਤੇ, ਡਿਜ਼ਾਈਨ ਟੌਪ ਦਾ ਬਣਿਆ। ਤੇ ਇਹ ਤੁਹਾਨੂੰ ਆਪਾਂ ਹੁਣੇ ਦੇ ਦੇਣੇ ਆ ਫੁੱਲ ਡਿਟੇਲ ਵੀਡੀਓ ਦੇ ਨਾਲ। ਲਓ ਜੀ, ਵੀਡੀਓ ਕਰਦਾ ਸ਼ੁਰੂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਡਿਫਰੈਂਸ ਤੁਹਾਨੂੰ ਦੱਸ ਦਿੰਦਾ ਇਹਨਾਂ ਦੋਵਾਂ ਸੂਟਾਂ ਦੇ ਵਿੱਚ। ਆਹ ਚੈੱਕ ਕਰਿਓ, ਇਹ ਆਉਂਦਾ ਜੇ ਚਾਕਲੇਟ ਸ਼ਿਮਰ ਦਾ ਸੂਟ, ਜਿਹੜਾ ਕਿ ਆਉਂਦਾ ਆ ਸਿੰਥੈਟਿਕ ਬੇਸ ਤੇ ਸਿਲਕ ਬੇਸ ਦੇ ਵਿੱਚ। ਤੇ ਇਹ ਸੂਟ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਚਮਕ ਇਹਦੀ, ਤੇ ਇਹਦੇ ਉਦਾਂ ਹੀ ਵੈਸੇ ਪਤਾ ਲੱਗਣ ਡਿਆ ਵੀ ਇਹ ਜਿਹੜਾ ਆ ਸ਼ਾਈਨਿੰਗ ਦੇ ਵਿੱਚ ਆ ਤੇ ਸ਼ਿਮਰ ਦੇ ਵਿੱਚ ਆ, ਚਾਕਲੇਟ ਸ਼ਿਮਰ ਦੇ ਵਿੱਚ। ਤੇ ਆਹ ਵਾਲੀ ਜਿਹੜੀ ਚਾਕਲੇਟ ਸ਼ਿਮਰ ਆ, ਇਹ ਆਉਂਦੀ ਆ ਕਾਟਨ ਬੇਸ ਦੇ ਵਿੱਚ। ਤੇ ਇਹ ਤੁਸੀਂ ਵੇਖ ਸਕਦੇ ਜੇ ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਹੋ ਜਾਂਦਾ ਜੇ। ਤੇ ਬਹੁਤ ਜ਼ਿਆਦਾ ਜਦੋਂ ਗਰਮੀ ਆ ਉਦੋਂ ਇਹ ਸੂਟ ਨਹੀਂ ਜੇ ਪੈਣੇ, ਇਹ ਹੁਣ ਇਹਨਾਂ ਦਿਨਾਂ ਦੇ ਵਿੱਚ ਸੂਟ ਪਾਉਣ ਵਾਲੇ ਜੇ। ਤੇ ਪਹਿਲੀ ਸ਼ੇਡ ਚੈੱਕ ਕਰ ਲਿਓ, ਰਸਟ ਸ਼ੇਡ ਜੇ, ਬਹੁਤ ਪਿਆਰਾ ਕਲਰ ਜੇ। ਰੇਟ ਇਹਦਾ ਜੇ ਸਿਰਫ ਤੇ ਸਿਰਫ 445 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਸਿੰਗਲ ਸੂਟ ਵੀ ਤੁਸੀਂ ਮੰਗਵਾ ਲਿਓ ਭਾਵੇਂ, ਤੇ ਭਾਵੇਂ ਤੁਸੀਂ ਸਾਡੇ ਕੋਲ ਬਲਕ ਦੇ ਵਿੱਚ ਲੈ ਲਿਓ, ਚਾਹੇ ਤੁਸੀਂ ਸਿੰਗਲ ਸੂਟ ਲੈ ਲਿਓ, 445 ਰੁਪਈਆਂ ਦੇ ਨਾਲ। ਬਹੁਤ ਸੋਹਣਾ ਕਲਰ ਜੇ, ਜਿਹਨੂੰ ਸਲੇਟੀ ਰੰਗ ਕਹਿੰਦੇ ਆ, ਉਹ ਕਲਰ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ, ਰੇਟ 445 ਰੁਪਈਆਂ ਦੇ ਨਾਲ। ਇਹਦੇ ਉੱਤੇ ਸਿੰਗਲ ਦੇ ਉੱਤੇ ਵੀ ਆਪਾਂ ਜਿਹੜੀ ਆ ਸ਼ਿਪਿੰਗ ਅਵੇਲੇਬਲ ਕਰ ਦਾਂਗੇ। ਵੈਸੇ ਤਾਂ ਕੰਬੋ ਹੀ ਪਾਉਣੇ ਸੀਗੇ ਆਪਾਂ, ਪਰ ਫਿਲਹਾਲ ਇਹਨੂੰ ਆਪਾਂ ਤੁਹਾਨੂੰ ਸ਼ਿਪਿੰਗ ਫ੍ਰੀ ਦੇ ਨਾਲ ਦੇ ਦੇਣੇ ਆ। ਰੇਟ ਸਿਰਫ 445 ਰੁਪਈਏ, ਕੋਈ 500 ਨਹੀਂ, ਕੋਈ 600 ਨਹੀਂ, ਕੋਈ 700 ਨਹੀਂ। ਤੇ ਰਿਕੁਐਸਟ ਇੱਕ ਹੋਰ ਕਰਨੀ ਸੀ ਆਪਣੀਆਂ ਭੈਣਾਂ ਨੂੰ ਸਾਰੀਆਂ ਨੂੰ, ਮੈਂ ਤੁਹਾਨੂੰ ਇੱਕ ਸੂਟ ਦਿਖਾਉਣਾ ਆਪਣਾ ਜਿਹੜਾ ਰੈਡੀ ਹੋਇਆ ਬੁਟੀਕ ਦਾ। ਬਾਅਦ ਵਿੱਚ ਮੈਨੂੰ ਕਸਟਮਰ ਕਹਿ ਦਿੰਦੇ ਆ ਕਿ ਆਹ ਸੂਟ ਤੁਸੀਂ ਸਸਤੇ ਦਿੰਦੇ ਜੇ ਤੇ ਜਿਹੜੇ ਆਪ ਰੈਡੀ ਕਰਦੇ ਜੇ ਉਹ ਮਹਿੰਗੇ ਦਿੰਦੇ ਆ। ਇਹ ਸਾਡੇ ਹੁੰਦੇ ਆ ਰੈਡੀ ਬਲਕ ਦੇ ਵਿੱਚ ਕੁਆਂਟਿਟੀ 'ਚ, ਤੇ ਇਹ ਹੁੰਦੇ ਆ ਸਾਰੇ ਹੀ ਫੈਕਟਰੀਆਂ ਦੇ ਬਣੇ ਸੂਟ। ਉਹ ਹੁੰਦੇ ਆ ਸਾਡੇ ਕੋਲ ਇੱਥੇ ਬਣੇ ਸੂਟ, ਚਾਹੇ ਤੁਸੀਂ ਇੱਥੇ ਆਪ ਆਣ ਕੇ ਬਣਵਾ ਲਓ ਤੇ ਚਾਹੇ ਤੁਸੀਂ ਸਾਡੇ ਕੋਲੋਂ ਆਨਲਾਈਨ ਬਣਵਾ ਲਓ, ਚਾਹੇ ਵੀਡੀਓ ਕਾਲ ਤੇ ਵੇਖ ਲਿਓ। ਉਹ ਸੂਟ ਆਪਾਂ ਤੁਹਾਨੂੰ ਆਪ ਰੈਡੀ ਕਰਕੇ ਦਿੰਦੇ ਇੱਥੇ ਹੱਥੀਂ ਆਪਣੇ, ਤੇ ਉਹਨਾਂ 'ਚ ਤੇ ਇਹਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਆ। ਇਹ ਕਰਕੇ ਇਹ ਤੁਹਾਨੂੰ ਮਿਲਣਗੇ ਜੇ 445 ਦੇ, ਤੇ ਉਹ ਸੂਟ ਦੇ ਉੱਤੇ ਜੇ ਇੰਨਾ ਹੀ ਆਪਾਂ ਵਰਕ ਕਰਕੇ ਦੇਵਾਂਗੇ ਨਾ ਤੁਹਾਨੂੰ, ਤੇ ਉਹ ਘੱਟ ਤੋਂ ਘੱਟ ਵੀ 1400 ਦੀ ਰੇਂਜ ਦੇ ਵਿੱਚ ਚੱਲ ਜਾਂਦਾ ਸੂਟ ਉਹ। ਤੇ ਇਹ ਤੁਸੀਂ ਸੋਹਣਾ ਜਿਹਾ ਸੂਟ ਵੇਖ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ, ਰੇਟ ਸਿਰਫ ਉਹੀ 445 ਰੁਪਈਏ ਵਿਦ ਫੈਬਰਿਕ।
ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣੀਆਂ ਸ਼ੇਡਾਂ ਜੇ, ਬਹੁਤ ਸੋਹਣੇ ਸੂਟ ਨੇ। ਰੇਟ ਉਹੀ ਸਸਤੇ ਵਾਲੇ ਤੇ ਸੋਹਣੇ ਵਾਲੇ, 445 ਰੁਪਈਆਂ ਦਾ ਸੂਟ। ਕਰੀਮ ਸ਼ੇਡ ਆ ਗਈ ਜੇ। ਲੈਂਥ ਦੀ ਵੀ ਕੋਈ ਪ੍ਰੋਬਲਮ ਨਹੀਂ ਜੇ ਇਹਨਾਂ ਦੀ, 42 44 ਤੱਕ ਲੈਂਥ ਵੀ ਰੈਡੀ ਹੋ ਜਾਂਦੀ ਜੇ। ਲਓ ਜੀ, ਅੱਗੇ ਆ ਗਈ ਜੇ ਸਿਲਵਰ ਸ਼ੇਡ। ਫਿਰ ਆ ਗਈ ਜੇ ਰਸਟ ਕਾਪਰ ਸ਼ੇਡ। ਇਹਦੇ 'ਚ ਨਾ ਦੋ ਤਿੰਨ ਡਿਜ਼ਾਈਨ ਨੇ, ਇੱਕ ਦੇ ਨਾਲ ਰੈੱਡ ਆ, ਇੱਕ ਦੇ ਨਾਲ ਸ਼ਾਇਦ ਬਲੂ ਆ, ਫਰੋਜੀ ਆ, ਕੁਛ ਇਦਾਂ ਆ। ਇਹ 'ਚ ਡਿਜ਼ਾਈਨ ਜਿੱਦਾਂ ਮੈਂ ਦੱਸਣ ਡਿਆ ਤੁਹਾਨੂੰ, ਆਹ ਜਿਹੜੇ ਥ੍ਰੈਡ ਚੇਂਜ ਆਉਣਗੇ, ਰੈਂਡਮਲੀ ਤੁਹਾਨੂੰ ਆਪਾਂ ਭੇਜ ਦਾਂਗੇ, ਤੁਸੀਂ ਸਿਲੈਕਟ ਕਰੋਗੇ। ਕਲਰ ਰੈਸਟ ਜਾਊਗਾ ਜੇ, ਡਿਜ਼ਾਈਨ ਆ ਜਿਹੜਾ ਥ੍ਰੈਡ ਵਰਕ ਹੈ, ਇਹ ਚੇਂਜ ਆ ਸਕਦਾ ਜੇ। ਇਹ ਹੁਣੇ ਤੁਹਾਨੂੰ ਮੈਂ ਦੱਸ ਦਿੰਦਾ, ਬਾਅਦ ਵਿੱਚ ਇਹ ਨਾ ਕਸਟਮਰ ਕਵੇ ਕਿ ਮੈਂ ਆਹ ਬੁੱਕ ਕੀਤਾ ਸੀ ਤੇ ਮੈਨੂੰ ਆਹ ਨਹੀਂ ਭੇਜਿਆ, ਆਹ ਨਹੀਂ ਭੇਜਿਆ, ਕਿਉਂਕਿ ਸਟਾਕ ਥੋੜ੍ਹਾ ਆ ਤੇ ਆਰਡਰ ਜਿਹੜੇ ਇਹਦੇ ਜ਼ਿਆਦਾ ਹੋਣ ਵਾਲੇ ਆ, ਮੈਨੂੰ ਪਤਾ। ਇਸ ਕਰਕੇ ਜਿਹੜਾ ਜਿਹੜਾ ਜਿਹਨੂੰ ਵੀ ਪਹੁੰਚਦਾ ਆ, ਤੁਸੀਂ ਬਸ ਨਾ ਵਾਹਿਗੁਰੂ ਕਹਿ ਕੇ ਸਵੀਕਾਰ ਕਰਿਓ, ਕਿਉਂਕਿ ਇਦਾਂ ਦੀਆਂ ਚੀਜ਼ਾਂ ਨਾ ਤਾਂ ਦੁਬਾਰੇ ਛੇਤੀ ਮਿਲਦੀਆਂ ਜੇ ਤੇ ਨਾ ਹੀ ਆਉਂਦੀਆਂ ਜੇ। ਆ ਲਓ ਜੀ, ਚੈੱਕ ਕਰੋ ਸੋਹਣੇ ਸੋਹਣੇ ਸੂਟ, ਬਹੁਤ ਕਮਾਲ ਦੇ ਸੂਟ ਨੇ, ਬਹੁਤ ਜ਼ਿਆਦਾ ਪਿਆਰੇ ਸੂਟ ਨੇ। ਰੇਟ ਉਹੀ ਸੇਮ 445 ਰੁਪਈਆਂ ਦੇ ਨਾਲ, ਸ਼ਿਪਿੰਗ ਵੀ ਫ੍ਰੀ ਜੇ। ਹੋਰ ਦੱਸੋ ਕੀ ਦੇ ਦਈਏ ਤੁਹਾਨੂੰ ਆਪਾਂ ਇੰਨਾ ਸਸਤਾ? ਬਹੁਤ ਸਾਰੇ ਕਸਟਮਰ ਕਈ ਵਾਰੀ ਮੈਨੂੰ ਫੋਨ ਵੀ ਕਰ ਲੈਂਦੇ ਆ ਵੀ ਇੰਨੇ ਸਸਤੇ ਸੂਟ ਕਿਉਂ ਹੁੰਦੇ ਆ। ਹੁਣ ਇਹ ਕਿਉਂ ਹੁੰਦੇ ਇਹ ਤਾਂ ਮੈਨੂੰ ਵੀ ਨਹੀਂ ਜੀ ਪਤਾ, ਪਰ ਇੰਨਾ ਮੈਨੂੰ ਪਤਾ ਕਿ ਸਾਨੂੰ ਲੁੱਟਣਾ ਨਹੀਂ ਆਉਂਦਾ, ਸਾਨੂੰ ਵੱਡੇ ਮਾਰਜਨ ਤੇ ਕੰਮ ਕਰਨਾ ਨਹੀਂ ਆਉਂਦਾ, ਸਾਨੂੰ ਸਿਰਫ ਖਰਚਿਆਂ ਪਾਣੀਆਂ ਤੇ ਕੰਮ ਕਰਨਾ ਆਉਂਦਾ ਜੇ ਬਸ ਸਾਨੂੰ। ਤੇ ਉਹ ਬਾਬਾ ਸਾਨੂੰ ਦਈ ਜਾਵੇ ਤੇ ਅਸੀਂ ਤੁਹਾਨੂੰ ਦਈ ਜਾਈਏ। ਆ ਲਓ ਜੀ, ਚੈੱਕ ਕਰੋ ਜੀ ਆ ਵੀ ਕਲਰ ਤੇ ਸੂਟ, 445 ਰੁਪਈਆਂ ਦਾ ਸੂਟ ਜੇ ਸਿਰਫ। ਤੇ ਆਹ ਲਾਸਟ ਡਿਜ਼ਾਈਨ ਜੇ ਇਹਦੇ ਵਿੱਚ ਤੇ ਲਾਸਟ ਕਲਰ ਜੇ। ਸੋਹਣਾ ਜਿਹਾ ਸੂਟ ਤੁਸੀਂ ਆਨਲਾਈਨ ਆਫਲਾਈਨ ਬੁੱਕ ਕਰ ਲਿਓ। ਇਹ ਹੈਗਾ ਜੇ ਸਾਰਾ ਹੀ ਚਾਕਲੇਟ ਸ਼ਿਮਰ ਦੇ ਵਿੱਚ, ਜਿਹੜੀ ਕਿ ਆਊਗੀ ਕਾਟਨ ਬੇਸ ਦੇ ਨਾਲ ਦੀ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਹੋਰ ਨਵੇਂ ਸੂਟ ਤੇ ਨਵੇਂ ਡਿਜ਼ਾਈਨ ਵੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ, Instagram page ਨੂੰ ਫੋਲੋ ਕਰਿਓ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।